ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਮੰਡੀ ਗੁਰਦੁਆਰਾ ਸਾਹਿਬ ਨਿਕਲਣ ਤੋਂ ਬਾਅਦ 'ਚ ਇਹ ਹੁਣ ਪਹੁੰਚ ਗਏ ਆਪਾਂ ਪੰਡੋਹ ਡੈਮ, ਜੋ ਕਿ ਮੰਡੀ ਤੇ ਕੁੱਲੂ ਦੇ ਰਸਤੇ ਦੇ ਵਿਚਕਾਰ ਆਉਂਦਾ ਹੈ। ਤੇ ਉਸ ਤੋਂ ਬਾਅਦ ਕੁੱਲੂ ਦੇ ਨਜ਼ਦੀਕ ਇਹ ਜਿਹੜੀ ਮੈਂ ਤੁਹਾਨੂੰ ਟਨਲ ਪਿਛਲੀ ਵੀਡੀਓ 'ਚ ਗੱਲ ਕਰਦਾ ਸੀ ਜਿਹਦਾ ਕੰਮ ਚੱਲਦਾ, ਉਹ ਇਹ ਟਨਲਸ ਨੇ। ਅਗਰ ਜਦੋਂ ਇਹ ਤਿਆਰ ਹੋ ਗਈਆਂ, ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਘੰਟਾ ਡੇਢ ਘੰਟੇ ਦੀ ਥੋੜ੍ਹੀ ਹੋਰ ਵਿੱਚ ਸ਼ੋਰਟ ਸਾਨੂੰ ਹੋ ਜਾਊਗਾ ਰੋਡ। ਇਹ ਦੇਖੋ, ਉਹ ਪਹਿਲਾਂ ਉਹਦੀ ਐਂਟਰੈਂਸ ਸੀਗੀ, ਆ ਜੋ ਪੁਲ ਤੁਹਾਨੂੰ ਦਿਖਾ ਰਿਹਾ। ਇਹ ਉਸ ਤੋਂ ਬਾਅਦ ਅੱਗੇ ਨਿਕਲਦੇ ਆ ਟਨਲ ਤੋਂ ਬਾਹਰ। ਤੇ ਆਪਾਂ 5 ਟਨਲਸ ਪਹਿਲਾਂ ਕ੍ਰੋਸ ਕੀਤੀਆਂ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਟਨਲ ਨੰਬਰ 11, 11, 12 ਔਰ 13। 11 ਔਰ 12 ਬਿਲਕੁਲ ਇਕੱਠੀਆਂ ਹੀ ਹੈ। ਇੱਕ ਟਨਲ ਤੋਂ ਤੁਸੀਂ ਨਿਕਲਦੇ ਹੋ, ਨਾਲ ਹੀ ਦੂਜੀ ਸ਼ੁਰੂ ਹੋ ਜਾਂਦੀ ਹੈ। ਇਹ ਚੈੱਕ ਕਰੋ, 11ਵੀਂ ਨੰਬਰ ਟਨਲ, ਤੇ ਉਹਦੇ ਚੋਂ ਨਿਕਲੇ ਤੇ ਤੁਰੰਤ ਬਾਅਦ ਤੁਹਾਨੂੰ 12ਵੀਂ ਟਨਲ ਦਿਖ ਜੇਗੀ। ਇਹ ਇਹਨਾਂ ਨੇ ਬਹੁਤ ਰਸਤਾ ਜਿਹੜਾ ਕਿ ਸਾਡਾ ਸ਼ੋਰਟ ਕਰ ਦਿੱਤਾ। ਤੇ ਆਪਾਂ ਇਸ ਟਾਈਮ ਲੰਘ ਰਹੇ ਹਾਂ ਫਲਾਈਓਵਰ ਦੇ ਉੱਪਰ, ਇਹਦੇ ਨੀਚੇ ਨੀਚੇ ਜਾ ਰਹੀ ਹੈ ਜੋ ਰਿਵਰ ਜਾਂਦੀ ਹੈ। ਫਲਾਈਓਵਰ ਕ੍ਰੋਸ ਕਰਨ ਤੋਂ ਬਾਅਦ ਤੁਰੰਤ ਬਾਅਦ ਫਿਰ ਟਨਲ ਨੰਬਰ 13 ਆ ਜਾਂਦੀ ਹੈ। ਟੋਟਲ ਇਹ ਹੋਈ ਮੈਂ ਜੋ ਦੱਸ ਰਿਹਾ ਸੀ 13 ਟਨਲ ਸੀਗੀਆਂ।
ਹਾਂਜੀ, ਰਸਤੇ 'ਚ ਆਪਾਂ ਮਨੀਕਰਨ ਸਾਹਿਬ ਜਾਂਦਿਆਂ ਲਈ ਹੈ ਥੋੜ੍ਹੀ ਸਟੇ। ਮੈਂ ਕਿਹਾ ਦਿਖਾ ਦਈਏ ਤੁਹਾਨੂੰ ਥੋੜ੍ਹਾ ਜਿਹਾ ਵਿਊ। ਆ ਜਾਓ, ਚੈੱਕ ਕਰੋ। ਨਾ, ਮੈਂ ਨਹਾ ਕੇ ਆਇਆ। ਇਹਦਾ ਜ਼ਿਆਦਾ ਚਿਲਡ ਹੋਊਗਾ
ਇੱਥੇ ਮੈਨੂੰ ਕਹਿ ਰਹੇ ਸੀ, ਕਹਿੰਦੇ ਸਰਦਾਰ ਜੀ ਨਹਾ ਲਓ, ਇੱਥੇ ਪਾਣੀ ਬਹੁਤ ਠੰਡਾ।
ਇਹ। ਜਗ੍ਹਾ ਦਾ ਨਾਮ ਕਿਆ ਹੈ? ਬਨਾਰਸ? ਹਾਂ।
ਤੇ ਇੱਥੇ ਮੈਂ ਲੈ ਰਿਹਾ ਸੀ ਥੋੜ੍ਹਾ ਆਨੰਦ ਠੰਡੇ ਠੰਡੇ ਪਾਣੀ ਦਾ। ਆਜੋ ਫਿਰ ਕਰਦੇ ਨਾਲ ਹੀ ਗੱਲਬਾਤ।
ਓ ਹੋ ਹੋ ਹੋ, ਬਿਲਕੁਲ ਹਾਂ, ਉਹ ਬਿਲਕੁਲ ਮਤਲਬ ਠੰਡਾ ਪਾਣੀ, ਚਿਲਡ। ਲੋ ਦੇਖੋ ਨਜ਼ਾਰੇ। ਆਏ ਇੱਕ ਮਿੰਟ ਤੋਂ ਵੱਧ ਪਾਣੀ 'ਚ ਨਹੀਂ ਖੜਿਆ ਜਾਂਦਾ, ਬਿਲਕੁਲ ਹੀ ਬਰਫ਼ ਬਰਫ਼ ਪਿਘਲ ਕੇ ਆ ਰਹੀ ਹੈ ਬਰਫ਼। ਤੇ ਬਾਕੀ ਆਪਾਂ ਸਿੱਧੇ ਹੁਣ ਮਿਲਾਂਗੇ ਗੁਰਦੁਆਰਾ ਸਾਹਿਬ। ਮੈਂ ਕਿਹਾ ਚਲੋ ਵਿੱਚ ਥੋੜ੍ਹਾ ਜਿਹਾ ਟੀ ਬ੍ਰੇਕ ਸੀਗਾ, ਤੁਹਾਨੂੰ ਦਿਖਾ ਦਈਏ ਨਜ਼ਾਰੇ। ਬਨਾਰਸਾ ਇਹ ਜਗ੍ਹਾ ਦਾ ਨਾਮ ਬੋਲਦੇ ਆ ਇੱਥੇ, ਜਿਹੜੇ ਹੋਟਲ ਵਾਲੇ ਉਹਨਾਂ ਨੂੰ ਪੁੱਛਿਆ ਸੀ ਤੇ ਇਹਨਾਂ ਦਾ ਨਾਮ ਹੈਗਾ ਜਿਹੜਾ ਹੋਟਲ ਦਾ ਰਿਵਰ ਵਿਊ ਹੈ। ਤੇ ਇੱਥੇ ਮਨਾਲੀ ਭੁੰਥਰ ਜਾਂਦੇ ਤੋਂ ਥੋੜ੍ਹਾ ਜਿਹਾ ਪਹਿਲਾਂ ਤੁਹਾਨੂੰ ਰਾਹ 'ਚ ਇਹੀ ਇੱਕ ਇੰਨਾ ਕੁ ਏਰੀਆ ਇੱਥੋਂ ਜਿੱਥੋਂ ਇਹ ਤੋਂ 2-3 ਕਿਲੋਮੀਟਰ ਉੱਪਰ ਤੱਕ ਰਿਵਰ ਰਾਫਟਿੰਗ ਵਗੈਰਾ ਹੁੰਦੀ ਹੈ ਉੱਥੇ, ਤੇ ਆਹੀ ਏਰੀਆ ਜਿਹੜਾ ਤੁਹਾਨੂੰ ਨੀਚੇ ਉਤਰਨੇ ਨੂੰ ਮਿਲੂਗਾ। ਅਦਰਵਾਈਜ਼ ਹੁਣ ਮੇਨ ਰੋਡ ਬੜਾ ਕਰਨ ਦੇ ਉਹਦੇ 'ਚ ਇਹਨਾਂ ਨੇ RCC ਦੀਆਂ ਦੀਵਾਰਾਂ ਚੱਕ ਕੇ ਫਿਰ ਰੋਡ ਕੀਤਾ, ਉਹ ਉਤਰਨੇ ਦੀ ਉੱਥੇ ਜਗ੍ਹਾ ਹੈ ਨਹੀਂ ਕੁਛ। ਆਹੀ ਹੈ, ਤੁਸੀਂ ਇੱਥੇ ਮਾੜਾ ਜਿਹਾ ਇੰਜੋਏ ਕਰ ਸਕਦੇ ਆ। ਬਿਲਕੁਲ ਬਰਫ਼ ਨਾਲ ਦਾ ਪਾਣੀ ਹੈ ਠੰਡਾ। ਚਲੋ ਆਪਾਂ ਥੋੜ੍ਹਾ ਜਿਹਾ ਛਕ ਲਈਏ ਕੁਛ ਤੇ ਫਿਰ ਸਿੱਧਾ ਮਿਲਾਂਗੇ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਦਰਸ਼ਨ ਕਰਨ ਜਾ ਰਹੇ ਹਾਂ ਆਪਾਂ।
ਇੱਥੇ ਮੈਂ ਆਪਣੀ ਭਾਣਜੀ ਨੂੰ ਕਿਹਾ, ਏਕਮ ਨੂੰ, ਕਿ ਥੋੜ੍ਹਾ ਸ਼ੋਟ ਲੈ ਲੈ ਸਾਡਾ, ਅਤੇ ਆਪਾਂ ਉਰੇ ਫੋਟੋ ਸ਼ੂਟ ਵੀ ਕਰਾਇਆ ਥੋੜ੍ਹਾ। ਮੈਂ ਅਤੇ ਜੋਤ ਨੇ ਪਾਣੀ 'ਚ ਮਜ਼ੇ ਵੀ ਕੀਤੇ, ਠੰਡਾ ਪਾਣੀ ਬਿਲਕੁਲ, ਇੱਕ ਦੂਏ 'ਤੇ ਪਾਣੀ ਪੂਣੀ ਸੁੱਟ ਕੇ, ਮਤਲਬ ਪੂਰਾ ਇੱਥੇ ਇੰਜੋਏ ਬੰਦਾ ਕਰ ਸਕਦਾ ਹੈ। ਅਤੇ ਨਾਲ ਆਪਾਂ ਫਿਰ ਕੌਫੀ ਪੀਤੀ। ਉਸ ਤੋਂ ਬਾਅਦ 'ਚ ਆਪਾਂ ਤਿਆਰੀ ਖਿੱਚ ਲਈ ਮਨੀਕਰਨ ਸਾਹਿਬ ਦੀ ਦਰਸ਼ਨਾਂ ਵਾਸਤੇ। ਹਾਂਜੀ, ਇਹ ਹੋ ਜਾਂਦਾ ਹੈ ਸ਼ੁਰੂ ਰੋਡ ਮਨੀਕਰਨ ਸਾਹਿਬ ਵਾਸਤੇ। ਅਤੇ ਇਸ ਤੋਂ ਪਿੱਛੇ ਭੁੰਥਰ ਤੋਂ ਇੱਕ ਰਾਊਂਡ ਅਬਾਊਟ ਆਉਂਦਾ, ਉਹਦੀ ਮੈਂ ਜਾਣਕਾਰੀ ਤੁਹਾਨੂੰ ਅੱਗੇ ਵੀ ਦੇ ਦੂੰਗਾ, ਅਤੇ ਉਹਦੇ ਤੋਂ ਆਪਾਂ ਟਰਨ ਕਰਨਾ ਹੈ।
ਹਾਂਜੀ, ਆਪਾਂ ਜਾ ਰਹੇ ਹਾਂ ਮਨੀਕਰਨ ਸਾਹਿਬ ਤੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਆਪਾਂ ਜਿੱਥੋਂ ਟਰਨ ਲਿਆ ਭੁੰਥਰ ਤੋਂ ਰਾਊਂਡ ਅਬਾਊਟ ਹੈ, ਉੱਥੇ 31 ਕਿਲੋਮੀਟਰ ਸੀਗਾ ਤੇ ਸਾਰੀ ਹੋਈ ਲਗਭਗ ਸਿੱਧੀ ਚੜ੍ਹਾਈ ਹੈ ਇਹ। ਆਲਮੋਸਟ ਰੋਡ ਠੀਕ ਹੈ, ਵਿੱਚ ਵਿੱਚ ਰੋਡ ਟੁੱਟਿਆ ਹੋਇਆ ਦੋ ਤਿੰਨ ਜਗ੍ਹਾ ਤੋਂ, ਉੱਥੇ ਜਰਾ ਸੇਫਟੀ ਨਾਲ ਚੱਲੋ, ਬਾਕੀ ਸਭ ਠੀਕ ਹੈ। ਬਾਕੀ ਤੁਸੀਂ ਲਓ ਨਜ਼ਾਰੇ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਕਰਾਉਂਦੇ ਹਾਂ ਦਰਸ਼ਨ ਮਨੀਕਰਨ ਸਾਹਿਬ ਦੇ। ਬਸ ਕਰ ਦੇ। ਐਟ the last and ਪਹੁੰਚ ਗਏ ਹਾਂ ਮਨੀਕਰਨ ਸਾਹਿਬ। ਚਲੀਏ ਮਨੀਕਰਨ।
ਜੀ। ਥੋੜ੍ਹੀ ਜੱਦੋ ਜਹਿਦ ਤੋਂ ਬਾਅਦ 'ਚ, ਕਿਉਂਕਿ ਰਸਤਾ ਥੋੜ੍ਹਾ ਜ਼ਿਆਦਾ ਹੀ ਟੁੱਟਿਆ ਸੀਗਾ ਦੋ ਤਿੰਨ ਜਗ੍ਹਾ ਤੋਂ, ਪਹੁੰਚ ਗਏ ਆਪਾਂ ਪਾਰਕਿੰਗ 'ਤੇ। ਪਾਰਕਿੰਗ ਵੀ ਕਾਫੀ ਨੀਚੇ ਆ ਕੇ, ਰਸਤਾ ਥੋੜ੍ਹਾ ਤੰਗ ਹੈ, ਅਤੇ ਆਪਾਂ ਪਾਰਕਿੰਗ 'ਤੇ ਗੱਡੀ ਲਾ ਕੇ ਅੱਗੇ ਪਹੁੰਚੇ।
ਹਾਂਜੀ, ਪਾਰਕਿੰਗ ਤੋਂ ਉਤਰ ਕੇ ਬਿਲਕੁਲ ਸੱਜੀ ਸਾਈਡ ਹੋ ਕੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਗੇਟ, ਕਰੋ ਦਰਸ਼ਨ। ਅੱਜ ਸਜਾਵਟ ਕੀਤੀ ਹੋਈ ਹੈ ਇਹਨਾਂ ਨੇ। ਇਹ ਹੈ ਜੀ ਮਨੀਕਰਨ ਸਾਹਿਬ ਦਾ ਪੁਲ, ਉਸ ਤੋਂ ਬਾਅਦ ਸਿੱਧਾ ਨਾਲ ਗੁਰਦੁਆਰਾ ਸਾਹਿਬ। ਮੈਂ ਅੱਗੇ ਅੱਗੇ ਤੁਹਾਨੂੰ ਦੱਸਦਾ ਰਹੂੰਗਾ, ਦਿੰਦਾ ਰਹੂੰਗਾ ਜਾਣਕਾਰੀ। ਪਹਿਲਾਂ ਟੇਕੀਏ ਮੱਥਾ, ਉਸ ਤੋਂ ਬਾਅਦ ਕਰਾਂਗੇ ਏਰੀਆ ਐਕਸਪਲੋਰ। ਆ ਜਾਓ। ਹਾਂਜੀ, ਕਰੋ ਦਰਸ਼ਨ ਗੁਰਦੁਆਰਾ ਮਨੀਕਰਨ ਸਾਹਿਬ। ਦੇਖੋ ਆਲਾ ਦੁਆਲਾ ਤੇ ਵਿਊ। ਬਾਕੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ ਇਤਿਹਾਸ ਕੀ ਹੈ। ਤੇ ਆਹ ਦੇਖੋ, ਪਹਿਲਾਂ ਤਾਂ ਜਿਹੜੀ ਆ ਪਿਛਲੇ ਸਾਲ ਜੁਲਾਈ 'ਚ ਕਾਫੀ ਹੜ੍ਹ ਆਇਆ ਸੀ, ਉਦੋਂ ਇਹ ਅੰਦਰ ਮਲਬਾ ਵਗੈਰਾ ਜ਼ਰੂਰ ਇਕੱਠਾ ਹੋ ਗਿਆ ਸੀ, ਲੇਕਿਨ ਆਹ ਪੁਲ ਤੋਂ ਇਸ ਜਗ੍ਹਾ 'ਤੇ ਆ ਜਿਵੇਂ ਆ ਸਾਡੀ ਰੇਲਿੰਗ ਆ ਲੱਗੀ ਹੈ, ਇਹਨਾਂ ਨੇ ਲਾਈ ਹੈ, ਉਹਨੇ ਆਹ ਚੀਜ਼ ਜ਼ਰੂਰ ਗਾਰੇ ਨੇ ਤੋੜਤੀ ਸੀਗੀ। ਇਹ ਸਾਹਮਣੇ ਤੁਸੀਂ ਦੇਖੋ, ਅੱਗੇ ਹੈ ਨਹੀਂ, ਇੱਥੇ ਮਿਸਿੰਗ ਹੈ। ਇਹ ਉਦੋਂ ਦੀ ਇਹ ਚੀਜ਼ ਤੋੜਤੀ ਸੀਗੀ ਜਦੋਂ ਹੜ੍ਹ ਆਇਆ ਸੀ ਇੰਨੇ ਉੱਪਰ ਉੱਪਰ ਤੱਕ। ਲੇਕਿਨ ਬਾਬੇ ਨਾਨਕ ਦੀ ਕਿਰਪਾ, ਠੀਕ ਹੈ, ਤੇ ਗੁਰਦੁਆਰਾ ਸਾਹਿਬ ਜਿਉਂ ਦਾ ਤਿਉਂ, ਇਹਨੂੰ ਕੋਈ ਫਰਕ ਨਹੀਂ। ਬਾਕੀ ਤੁਸੀਂ ਦੇਖੋ ਪਾਣੀ ਦਾ ਵਹਾਅ ਕਿੰਨੀ ਤੇਜ਼ ਹੈ। ਮੇਰੇ ਗੱਲ ਕਰਦੇ ਵੀ ਆਵਾਜ਼, ਪਾਣੀ ਦੀ ਆਵਾਜ਼ ਤੁਹਾਨੂੰ ਸਾਫ਼ ਦਿਖਦੀ ਹੋਊਗੀ। ਇਹ ਦੇਖੋ ਸਾਹਮਣੇ ਗਰਮ ਪਾਣੀ ਦਾ ਜੋ ਚਸ਼ਮਾ
ਇਹ ਜੋ ਮੈਂ ਗਰਮ ਪਾਣੀ ਦੇ ਚਸ਼ਮੇ ਦੀ ਗੱਲ ਕਰ ਰਿਹਾ, ਇਹਦੇ ਨਾਲ ਹੀ ਦੀ ਵੀਡੀਓ ਆਪਾਂ ਅਗਲੇ ਵਲੋਗ 'ਚ ਲੈ ਕੇ ਆਵਾਂਗੇ ਮੰਦਰ ਦੀ।
ਕਿਵੇਂ ਉਹਦੇ ਵਿੱਚ ਜਾ ਰਿਹਾ ਰਲ ਕੇ। ਇਹ ਹੈ ਜੀ ਗੁਰਦੁਆਰਾ ਮਨੀਕਰਨ ਸਾਹਿਬ ਦਾ ਵਿਊ। ਇਹ ਹੈ ਜੀ ਐਂਟਰਸ। ਆ ਜਾਓ ਫਿਰ ਅੰਦਰ ਕਰੀਏ ਦਰਸ਼ਨ ਤੇ ਦੇਖੀਏ, ਘੁੰਮੀਏ ਫਿਰੀਏ, ਦੇਖੀਏ ਆਲਾ ਦੁਆਲਾ। ਜੀ ਅੱਗੇ ਆ ਕੇ ਦਰਬਾਰ ਸਾਹਿਬ, ਉੱਪਰ ਰਸਤਾ। ਪਹਿਲਾਂ ਆਪਾਂ ਜੋੜਾ ਘਰ ਜਾਈਏ ਤੇ ਆਜੋ ਆਜੋ।
ਇਹ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਖੱਬੀ ਸਾਈਡ ਤੇ ਜੋੜਾ ਘਰ ਹੈ। ਇੱਥੇ ਤੁਸੀਂ, ਹਾਂਜੀ, ਜੋੜਾ ਘਰ ਜਾਣ ਤੋਂ ਬਾਅਦ 'ਚ ਤੁਸੀਂ ਦਰਸ਼ਨ ਕਰੋ ਦਰਬਾਰ ਸਾਹਿਬ। ਪੌੜੀਆਂ ਚੜ੍ਹ ਕੇ ਇੱਕ ਸਾਈਡ ਤੇ ਲੰਗਰ ਹਾਲ, ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਆਹ ਹੈ ਦਰਬਾਰ ਸਾਹਿਬ ਦਾ ਰਸਤਾ। ਦੁਬਾਰੇ ਪੌੜੀਆਂ ਚੜ੍ਹ ਕੇ ਖੱਬੀ ਸਾਈਡ ਤੋਂ ਦਰਬਾਰ ਸਾਹਿਬ।
ਕਹਿਆ ਮਾਏ ਪ੍ਰਵਿਰਤ ਨਾ ਪੜੋ ਰਹੀ ਸਮਝਾਏ।
ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ।
ਨਿਰਬੋਧਾ ਜੋ ਮੇਰੇ ਨਾਲ, ਜੇ ਹਰ ਛੋੜੋ ਤੋ ਕੁਲ ਲਾਗੇ ਗਾਲ। ਪ੍ਰਹਲਾਦ ਸਭ ਚਾਟੜੇ ਬਿਗਾਰੇ, ਹਮਰਾ ਕਹਿ ਨਾ ਸੁਣੇ ਆਪਣੇ ਕਾਰ ਸਵਾਰੇ।
ਆਪਾਂ ਦਰਬਾਰ ਸਾਹਿਬ ਦਾ ਬਹੁਤਾ
ਸਭ ਨਗਰੀ ਮੈਂ ਭਗਤ ਰਟਾਏ, ਸੁ ਸਭਾ ਕਾ ਕਿਸ ਨਾ ਵਸਾਈ।
ਵੀਡੀਓ ਨਹੀਂ ਸ਼ੂਟ ਕਰਨਾ, ਕਿਉਂਕਿ ਇੱਕ ਮਰਿਆਦਾ ਹੁੰਦੀ ਹੈ
ਠੰਡਾ ਮਰ ਕੇ ਕੀ ਪੁਕਾਰ, ਸਭੈ ਦੈਤ ਰਹੇ ਚੱਕ ਮਾਰ। ਭਗਤ ਜਨਾ ਕੀ ਬਤਰਾ ਕੇ ਸੋਈ, ਕੀਤੇ ਕੇ ਕਹੀਏ ਕਿਆ ਹੋਈ।
ਤੇ ਆਪਾਂ ਉਹ ਮਰਿਆਦਾ ਬਣਾ ਕੇ ਰੱਖੀਏ ਤਾਂ ਹੀ ਚੰਗੀ ਗੱਲ ਹੈ
ਚਿਤ ਸੰਜੋਗੀ ਧਿਆਇ ਰਾਜ ਰਾਇਆ, ਨਾ ਬੁਝੇ ਤੇ ਨਾ ਬੁਲਾਇਆ। ਪੁੱਤਰ ਪ੍ਰਹਲਾਦ ਜੋ ਵਾਦ ਰਚਾਇਆ, ਨਾਨਾ ਬੁਝੇ ਕਾਲ ਨੇੜਿਆ।
ਮੇਰੀ ਥਿੰਕਿੰਗ ਨਾਲ। ਬਾਕੀ ਭਾਈ ਆਪਣੀ ਆਪਣੀ ਸੋਚ ਹੈ, ਤੁਸੀਂ ਦਰਸ਼ਨ ਕਰੋ, ਬਾਕੀ ਆਪਾਂ ਤੁਹਾਨੂੰ ਕਰਾਵਾਂਗੇ ਬਾਹਰ ਦੇ ਏਰੀਏ ਦੇ ਦਰਸ਼ਨ।
ਪ੍ਰਹਲਾਦ ਕੋਠੇ ਵਿੱਚ ਰਾਖਿਆ, ਬਾਹਰ ਦਿਆ ਤਾਲਾ, ਨਿਰਭਉ ਮਾਲਕ ਮੂਲ ਡਰੇ। ਮੇਰੇ ਅੰਤਰ ਗੁਰ ਗੋਪਾਲਾ, ਚਿਤ ਹੋਵੇ ਸਰੀ ਕੀ ਕਰੇ ਨੋਦਾ ਨਾ ਉਤਰਾਇਆ।
ਇਹ ਹੈ ਜੀ ਦਰਬਾਰ ਸਾਹਿਬ।
ਜੋ ਤੁਰ ਲਿਖਿਆ ਸੋ ਆਇਆ ਪਹੁੰਚਾ, ਜਨ ਜੋ ਵਾਦ ਰਚਾਇਆ। ਪਿਤਾ ਪ੍ਰਹਲਾਦ ਸੇ ਬੂਝ ਉਠਾਏ, ਕਹਾਂ ਤੁਮਾਰਾ ਜਗਦੀਸ਼ ਗੋਸਾਈ।
ਇਹ ਦੇਖੋ,
ਜਗ ਜੀਵਨ ਦਾਤਾ ਅੰਤ ਸਖਾਈ, ਜੈ ਦੇਖਾ ਤੈ ਰਹਿਆ ਸਮਾਈ। ਥਮ ਉਪਾ ਡਰਾ ਆਪ ਦਿਖਾਇਆ, ਹੰਕਾਰੀ ਦੈਤ ਮਾਰ ਬਚਾਇਆ। ਭਗਤਾ ਮਨ ਆਨੰਦ ਭਜੀ ਵਾਧਾਈ, ਆਪਣੇ ਸੇਵਕ ਕੋ ਦੇ ਵਡਿਆਈ।
ਪੂਰੀ ਖੁੱਲ੍ਹੀ ਡੁੱਲੀ ਜਗ੍ਹਾ ਹੈ ਸੰਗਤਾਂ ਦੇ ਬੈਠਣ ਲਈ। ਤੇ ਬਾਕੀ ਕਰਦੇ ਹਾਂ ਬਾਅਦ ਚ ਗੱਲਬਾਤ।
ਜਮਨ ਮਰਨਾ ਮੋਹ ਪਾਇਆ, ਆਵਣ ਜਾਣਾ ਕਰਤੇ ਲਿਖ ਪਾਇਆ। ਪ੍ਰਹਲਾਦ ਕੇ ਕਾਰਜ ਆਪ ਦਿਖਾਇਆ, ਭਗਤਾ ਕਾ ਬੋਲਾ ਗਿਆ। ਦੇਵ ਕੁਲ।
ਇਹ ਤਾਂ ਸੀਗੇ ਜੀ ਦਰਬਾਰ ਸਾਹਿਬ ਦੇ ਦਰਸ਼ਨ। ਤੇ ਆਜੋ ਤੁਹਾਨੂੰ ਹੁਣ ਦਿਖਾ ਦਈਏ ਇੱਥੇ ਆਲਾ ਦੁਆਲਾ ਤੇ ਬਾਬੇ ਨਾਨਕ ਦਾ ਲੰਗਰ, ਜਿਹੜਾ ਕਿ ਸਦੀਆਂ ਸਦੀਆਂ ਤੋਂ ਚੱਲਦਾ ਆ ਰਿਹਾ। ਇਹ ਇੱਕ ਆਪਣੇ ਧਰਮ ਦੀ ਵਿਲੱਖਣਤਾ ਹੀ ਹੈ, ਜਿਹੜੀ ਕਿ ਦੇਸ਼ਾਂ ਵਿਦੇਸ਼ਾਂ 'ਚ ਬਾਬੇ ਨਾਨਕ ਦਾ ਉਹੀ 20 ਰੁਪਏ ਦਾ ਚਲਾਇਆ ਲੰਗਰ ਅੱਜ ਤੱਕ ਵੀ ਮੁੱਕਿਆ ਨਹੀਂ। ਦੇਖੋ, ਲੰਗਰ ਛਕ ਰਹੀ ਸੰਗਤ ਤੇ ਭਾਂਡਿਆਂ ਦੀ ਸੇਵਾ। ਇੱਧਰ ਹੋ ਰਹੀ ਹੈ ਚਾਹ ਤਿਆਰ।
ਜਿਹੜੀ ਕਿ ਸਟੀਮ ਨਾਲ ਇਹ ਤਿਆਰ ਕਰਦੇ ਆ। ਉੱਥੋਂ ਗਰਮ ਪਾਣੀ ਜਿਹੜਾ ਲੈ ਕੇ, ਜਿਹੜਾ ਬਾਹਰ ਗਰਮ ਪਾਣੀ ਦਾ ਚਸ਼ਮਾ ਬਣਿਆ ਹੈ, ਉੱਥੇ ਤੋਂ ਪਾਣੀ ਲੈ ਕੇ ਇੱਥੇ ਪਹਿਲਾਂ ਇਹਨਾਂ ਕੋਲ ਬਾਲਟੀਆਂ ਦੇ ਵਿੱਚ ਸਮੱਗਰੀ ਹੁੰਦੀ ਹੈ, ਜਿਵੇਂ ਆਹ ਚਾਹ ਬਣੀ ਹੈ, ਇਹਦੇ 'ਚ ਸਮੱਗਰੀ ਹੁੰਦੀ ਹੈ ਪਹਿਲਾਂ ਹੀ ਪੱਤੀ, ਖੰਡ ਔਰ ਸੁੱਕੇ ਦੁੱਧ ਦੀ ਵਰਤੋਂ ਕਰਦੇ ਆ ਇੱਥੇ ਇਹ, ਤੇ ਉਹਦੇ 'ਚ ਗਰਮ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ, ਹਿਲਾ ਕੇ ਫਿਰ ਚਾਹ ਤਿਆਰ ਹੁੰਦੀ ਹੈ। ਇਹ ਹੈ ਜੀ ਸਾਡੇ ਬਾਬੇ ਨਾਨਕ ਦਾ ਸਰਬ ਸਾਂਝਾ ਲੰਗਰ। ਤੇ ਆਓ ਛਕਦੇ ਹਾਂ ਲੰਗਰ ਤੇ ਫਿਰ ਬਾਕੀ ਦਿਖਾਵਾਂਗੇ ਤੁਹਾਨੂੰ ਬਾਹਰ ਜਿਹੜਾ ਗਰਮ ਪਾਣੀ ਦਾ ਚਸ਼ਮਾ ਚੱਲ ਰਿਹਾ ਤੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ ਉਸ ਅਸਥਾਨ ਦੇ। ਫਿਰ ਮਿਲਦੇ ਹਾਂ ਅੱਗੇ, ਆਜੋ। ਹਾਂਜੀ, ਇਸ ਅਸਥਾਨ ਦਾ ਜੋ ਇਤਿਹਾਸ ਹੈ ਜੀ, ਉਹ ਇਸ ਪ੍ਰਕਾਰ ਹੈ। ਗੁਰੂ ਮਹਾਰਾਜ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੇ ਉਦਾਸੀਆਂ ਦੇ ਸਮੇਂ ਇਸ ਸਥਾਨ 'ਤੇ ਆਏ ਸੀ ਤੇ ਇਸ ਸਥਾਨ 'ਤੇ ਉਹਨਾਂ ਨੇ ਕਾਫੀ ਟਾਈਮ ਵਾਸ ਕੀਤਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹ ਫੋਟੋਆਂ 'ਚ, ਇਸ ਸਥਾਨ 'ਤੇ ਮਹਾਰਾਜ ਨੇ ਲੰਗਰ ਵੀ ਛਕਾਇਆ ਤੇ ਨਾਲ ਉਹਨਾਂ ਦੇ ਮਰਦਾਨਾ ਤੇ ਹੋਰ ਭਗਤਾਂ ਨੇ ਉਹਨਾਂ ਨਾਲ ਹੀ ਇਸ ਸਥਾਨ 'ਤੇ ਬਹੁਤ ਲੰਬਾ ਸਮਾਂ ਵਾਸ ਕੀਤਾ ਹੈ। ਇਹ ਗੁਰੂ ਨਾਨਕ ਦੇਵ ਜੀ ਦੀ ਉਦਾਸੀਨ ਸਮੇਂ ਦੀਆਂ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਜਿਵੇਂ ਮੈਂ ਤੁਹਾਨੂੰ ਭਗਵਾਨ ਭੋਲੇਨਾਥ ਦਾ ਦੱਸਿਆ, ਸਮੇਂ ਸਮੇਂ ਦੇ ਸਾਰੇ ਅਵਤਾਰ ਹੋਏ ਹੈ ਜੀ, ਉਹਨਾਂ ਨੇ ਆਪਣੇ ਆਪਣੇ ਸਮੇਂ ਆ ਕੇ ਜੋ ਕਿ ਦੁਨੀਆ ਦਾ ਪਾਰ ਉਤਾਰਾ ਕਰਨਾ ਸੀ, ਉਹ ਕੀਤਾ। ਤੇ ਇੱਕ ਜਾਣਕਾਰੀ ਹੋਰ, ਇੱਥੇ ਕਮਰਿਆਂ ਦੀ ਬੁਕਿੰਗ ਲੰਗਰ ਹਾਲ ਦੇ ਵਿੱਚ ਹੀ ਹੁੰਦੀ ਹੈ ਜੀ, ਤੇ ਉਹਦੇ 'ਚ ਹੀ ਤੁਸੀਂ ਨੋਰਮਲ 500-700 ਭੇਟਾ ਦੇ ਕੇ, ਇੱਕ 400 ਦਾ ਕਮਰਾ ਹੈ, ਇੱਕ 700 ਦਾ, ਉਹ ਦੇ ਕੇ ਤੁਸੀਂ ਕਮਰਾ ਲੈ ਸਕਦੇ ਹੋ। ਤੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਾਹਮਣੇ, ਇਹ ਸਰੋਵਰ ਹੈ। ਇਹ ਨੋਰਮਲ ਪਾਣੀ ਦਾ ਸਰੋਵਰ ਹੈ, ਠੰਡਾ ਔਰ ਮਿਕਸ ਗਰਮ। ਤੇ ਅੰਦਰਲੀ ਸਾਈਡ ਜਾ ਕੇ ਸੱਜੀ ਸਾਈਡ ਥੋੜ੍ਹਾ ਗਰਮ ਪਾਣੀ ਦਾ ਸਰੋਵਰ ਹੈ। ਤੇ ਇੱਥੇ ਇਸ਼ਨਾਨ ਕਰਕੇ ਦਰਸ਼ਨ ਕਰੋ। ਕਮਰੇ ਆ ਸਾਰੇ ਉੱਪਰ ਸਰਾਵਾਂ ਨੇ ਆ, ਤੇ ਉਹਦੇ ਪਿੱਛੇ ਵੀ ਉਹ ਲਾਸਟ ਤੱਕ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਟੋਟਲੀ ਗੁਰਦੁਆਰੇ ਸਾਹਿਬ ਦੀਆਂ ਹੀ ਸਰਾਵਾਂ ਨੇ। ਇੱਥੇ ਈਜ਼ੀਲੀ ਤੁਹਾਨੂੰ ਕਮਰਾ ਅਵੇਲੇਬਲ ਹੋ ਜਾਂਦਾ। ਤੇ ਬਾਕੀ ਮਿਲਾਂਗੇ ਜੀ ਅੱਗੇ ਕਿਸੇ ਹੋਰ ਨਵੇਂ ਸਫ਼ਰ ਤੇ ਅਗਲੇ ਵਲੋਗ 'ਚ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।